ਅੰਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆਂ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਰੀਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਚਾਰ ਨਾਗ ਦੋਸਤੋ ਤੁਹਾਨੂੰ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝ ਜਿਹੜੀਆਂ ਸੁਈਆਂ ਸਵਾਈਆਂ ਹੋਣਗੀਆਂ ਜੀ ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ ਆਓ ਵੀ ਇਹਨਾਂ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਣੇ ਆ ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ ਸასი ਬਾਈ ਜੀ ਸასი ਕਾਲ ਜੀ ਮਾਰੋ ਹੋਰ ਬਾਈ ਠੀਕ ਠਾਕ ਵਧੀਆ ਕੀ ਬੜੀ ਗਰਮੀ ਹੈ ਨਾ ਕੱਲ ਦਾ ਕੋਈ ਥੋੜਾ ਫਰਕ ਗਰਮੀ ਹੈ ਜੀ ਗਰਮੀ ਦਾ ਕਰਨੀ ਮਾਲੋ ਮਾਲ ਘਟ ਲਮਾ ਮਾਲ ਵੀ ਘਟ ਮਿਲਦਾ ਗਾ ਬਾਹਰ ਅੰਦਰ ਜਾਇਆ ਜਾਂ ਘਟ ਜਾਂਦੇ ਆ ਤੇ ਚਲੋ ਮਾਲ ਦੇ ਭਵੇਂ 10 ਮਹੀਆਂ ਲੈ ਜੀ ਡੰਗਰ ਤੇ ਵਿਕੀ ਜਾਂਦੇ ਆ ਪਰ ਡੰਗਰ ਗਾੜੀ ਲੱਭਣ ਤੇ ਆ ਜੀ ਲੱਭਦਾ ਔਖਾ ਲੱਭਦਾ ਡੰਗਰ ਬਹੁਤ ਔਖਾ ਹੈ ਹਾਂਜੀ ਹਾਂਜੀ ਠੀਕ ਹੈ ਜਦੋਂ ਗਰਮੀ ਲੱਗਦੀ ਉਹ ਭੱਜ ਜੀ ਨਾਲੇ ਨਾ 10 11 ਵਜੇ ਤੱਕ ਆਏ ਬਾਅਦ ਮੁੜ ਕੇ ਜਾਣ ਦਾ ਫਾਇਦਾ ਨਹੀਂ ਹਾਂ ਜਾਣ ਦਾ ਫਾਇਦਾ ਨਹੀਂ ਹਾਂ ਜੀ ਨਾਲੇ ਲੋਕ ਨਾ ਝੋਨਾ ਤੇ ਨਾ ਲੰਡੇ ਹਾਂਜੀ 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 ਤੇ ਵੀਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰੈਂਡਰੈਸ ਬੋਲ ਲਈਏ ਅਡਰੈਸ ਆਪਣਾ ਜੀ ਪਿੰਡ ਝਾਂਗੇ ਖੁਰਦ ਹਾਂਜੀ ਜ਼ਿਲ੍ਹਾ ਤਰਨਤਾਰਨ ਹਾਂਜੀ ਤਸਵੀਰ ਵੀ ਤਰਨਤਾਰਨ ਠੀਕ ਹੈ ਜੀ ਤੇ ਨਾਮ ਹੈ ਰਾਜੇ ਪ੍ਰਤਾਪ ਸਿੰਘ ਸ਼ਾ ਠੀਕ ਹੈ ਜੀ ਫੋਨ ਨੰਬਰ 6284744127 6284744127 ਠੀਕ ਹੈ ਜੀ ਹਾਂਜੀ ਅੱਜ ਆਪਣੇ ਕੋਲ ਟੋਟਲ 4 ਨਾਗੇ ਹਨ ਹਾਂਜੀ 4 ਨਾਗੇ ਚਾਰੇ ਮੱਜਾਂ ਸੁਈਆਂ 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 ਸਵਈਆਂ ਜੀ ਜਿੰਨੇ ਜਿੰਨੇ ਚੇਰਦਿਆਂ ਬਣੀਆਂ ਸੌ ਰੀਆਂ ਦਾ ਦੇਣਾ ਆਪਾਂ ਬੱਚਿਆਂ ਤੋਂ ਬਣਾਇ ਸ਼ੁਰੂ ਕਰ ਲਈ ਆਪਾਂ ਇਹ ਸਮਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਇਹ ਕੰਮਸ ਬਸੇਗੀ ਇਹ ਭਾਜੀ ਦੂਜੇ ਸੂਈ ਦੀ ਆ ਗਾਂ ਇੱਕ ਤੇ ਨਾ ਸਹੀ ਦੂਜੇ ਇਥੇ ਗੱਪਣੀ ਹਾਂ ਪਹਿਲਾ ਸੂਈ ਸੂਈ ਦੂਜੇ ਸੂਈ ਦੀ ਜਿਹੜੀ ਆ ਨਾ 35 ਦਿਨਾਂ ਦੀ ਆ ਉਹਨਾਂ ਦੇ ਕਹਿਣ ਮੁਤਾਬਕ ਅੱਛਾ 30 35 ਸੂਈ ਨੂੰ ਜਿਹੜੀ ਇਹਨੂੰ 3 ਮਹੀਨੇ ਹੋਏ ਜੀ ਠੀਕ ਹੈ 3 ਮਹੀਨੇ ਦਾ ਟਾਈਮ ਸੂਈ ਨੂੰ ਗਿਆ ਹਾਂਜੀ ਹਾਂਜੀ ਤੇ 30 ਤੋਂ 35 ਦਿਨ ਜਿਹੜਾ ਵਾ ਟੀਕਾ ਲੱਗੇ ਨੇ ਹੋ ਲੱਗੇ ਨੂੰ ਇਹਨਾਂ ਭਾਏ ਚਲੋ ਅਗੜੀ ਭੈਣ ਭਰਾ ਦੀ ਕਿਸਮਤ ਜਿੱਦਾਂ ਵੀ ਠੀਕ ਹੈ ਜੀ ਤੇ ਚਲੋ ਇਹ ਆ ਆਰਣ ਮੌਕੇ ਹਾਂਜੀ ਦੁੱਧ ਕਿੰਨਾ ਦੁੱਧ ਭਾਜੀ 8 ਲੀਟਰ ਹੋਊਗਾ 8 ਲੀਟਰ ਦੋ ਤਿਆਰੇ ਹਾਂਜੀ ਹਾਂਜੀ ਤੇ ਕੀ ਮੁੱਲ ਕਰਨਾ ਦਾ ਮੁੱਲ ਭਾਜੀ ਪਹਿਲੇ ਦਾ ਅਸਲੀ ਤੌਰ ਕੇ ਨਾਮ ਹੈ ਜੀ ਬਈ ਦਾ ਕੋਈ ਪਹਿਲਾਂ ਮੁੱਲ ਦਾ ਅਸਲੀ ਕੋਈ ਗੱਲ ਨਹੀਂ ਮੁੱਲ ਦੱਸਣਾ ਪਹਿਲਾਂ ਲਖਣਾ ਦੱਸੋ ਮੁੱਲ ਭਾਜੀ ਜੋ ਮਰਜ਼ੀ ਕਰੀਏ ਆਪਾਂ ਜਸਰੋਂ ਵਾਲਾ ਕੰਮ ਹੀ ਕਰਨਾ ਹਾਂਜੀ ਇਹ 55000 ਚ 100 ਕਿਲੋਮੀਟਰ ਤੇ ਪਹੁੰਚ ਕਰਾ 55000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ ਹਾਂਜੀ ਹਾਂਜੀ ਠੀਕ ਹੈ ਜੀ ਲਓ ਦੋਸਤੋ 8 ਕਿਲੋ ਦੁੱਧ ਜਿਹੜਾ ਮੌਕੇ ਦਾ ਪਿਆਰ ਆ ਸੂਆ ਪਹਿਲਾ ਸੂਈ ਦੂਜੀ ਸੂਈ ਤੇ ਗੱਬਣਿਆ ਟੀਕਾ ਲੱਗੇ ਨੂੰ 30 ਤੋਂ 35 ਦਿਨ ਦਾ ਟਾਈਮ ਹੋ ਗਿਆ 55000 ਰੁਪਏ ਦੇ ਰੇਟ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜਿਹੜੀ ਫ੍ਰੀ ਹੋ ਗਈ ਜਿਆ ਰੇਟ ਚਲੋ ਸਹੀ ਹੈ ਜੇ ਵੀ ਹੋਰ ਕੁ ਜੈ ਸਹੀ ਦੇਖ ਲੋ ਨਹੀਂ ਕਿ ਜੈ ਹੈ ਹੋ ਅਬ ਜੇ ਕੋ ਆਪ ਕੜਦਾ ਤੇ ਫਿਰ ਕਰਾਇਆ ਛੜਦਾ ਇੱਕ ਕਰਾਇਆ ਛੜਦਾਂਗੇ ਨਾ ਫਿਰ 3000 ਰੁਪਏ ਲਿਆਸ ਜੀ ਹਾਂਜੀ ਹਾਂਜੀ ਠੀਕ ਹੈ ਜੀ ਲਓ ਦੋਸਤੋ ਕਰ ਲਓ ਚੈੱਕ ਰੇਟ ਦੋਸਤੋ ਬਿਲਕੁਲ ਜਾਇਜ ਹੈ ਤੇ ਪਹਿਲੋ ਰੇਟ ਤਾਂ ਦੱਸੀਦਾ ਕਿਉਂਕਿ ਕਈ ਵਾਰਾਂ ਕਈ ਵੀਰ ਵੀਡੀਓ ਛੱਡ ਕੇ ਦੇਖ ਦਿੰਦੇ ਵਿੱਚ ਉਹ ਮੁੜ ਕੇ ਰੇਟ ਦਾ ਕਈਆਂ ਨੂੰ ਕਨਫਰਮ ਨਹੀਂ ਹੁੰਦਾ ਵਿੱਚ ਪੂਰੀ ਵੱਡੀ ਮਹਿੰਗੀ ਬਾਜੀ ਘੱਟ ਘੱਟ ਕਰ ਲਓ ਚੈੱਕ ਮੈਂ ਤਾਂ ਦੋਸਤੋ ਪਹਿਲਾਂ ਸਵੇਰ ਸਹੀ ਦੂਜੀ ਵੇਲੇ ਗੱਬਣ ਜੀ ਲੋ ਜੀ ਕਰੋ ਚੈੱਕ ਆਫਰ ਉਹ ਵੀਰ ਨੇ ਲਾਤੀ ਅੱਜ ਫੇਰ 100 ਕਿਲੋਮੀਟਰ ਤੱਕ ਦੀ ਪਹੁੰਚ 55000 ਰੁਪਏ ਦੇ ਵਿੱਚ ਹੋਊਗੀ 8 ਲੀਟਰ ਦੁੱਧ ਵਾਲੀ ਮਾਝ ਤੁਹਾਨੂੰ ਮਿਲ ਜਣੀ ਹੈ ਸੂਆ ਭਾਜੀ ਪਹਿਲਾਂ ਸੂਈ ਤੇ ਦੂਜੇ ਦੀ ਗੱਬਣ ਹਾਂਜੀ ਮਲਕੀ ਬਣੀ ਸੋਰੀ ਨੂੰ ਨਾ ਚੜਾਇਆ ਜੀ ਆ 30 ਤੋਂ 35 ਦਿਨ ਦਾ ਟ੍ਰੈਕਟਰ ਤੁਹਾਨੂੰ ਪਤਾ ਟਾਂਗਾਂ ਦਾ ਨੰਦਾ ਕਨਫਰਮ ਨਾ ਅਜਾ ਆਪਾਂ ਗੱਬਣ ਦਾ ਡੇਟ ਨਹੀਂ ਕੀਤਾ ਠੀਕ ਹੈ ਜੀ ਤੇ ਚਲੋ ਦੁੱਧ ਹੈ 8 ਲੀਟਰ ਆ ਬਾਕੀ ਆਲਦਾ ਦੋ ਡੰਗ ਭਾਂਵੇਂ ਕਿੱਥੇ ਹੋ ਕੇ ਖੜੇ ਜਾ ਹਾਂਜੀ ਹਾਂਜੀ ਆਦੀ ਤਸੱਲੀ ਕਰ ਲਿਓ ਸਵੇ ਸਵੇ ਪਹੁੰਚ 55 'ਚ ਪਹੁੰਚ ਕਰਾਂਗੇ 10 ਹਾਂਜੀ ਇਹ ਨਹੀਂ ਸੂਆ ਪਹਿਲਾ ਹੀ ਇਹਦਾ ਤੇ ਦੂਜੇ ਵਾਸਤੇ ਆ ਜੀ ਇਹ ਵੀ ਇਹ ਵੀ ਦੂਜੇ ਸੂਏ ਹਾਂਜੀ ਠੀਕ ਹੈ ਜੀ ਇਹ ਵੀ ਜਿਹੜੀ ਆ ਇਹ ਜੀ ਇਹ 1 ਮਹੀਨੇ ਦੀ ਤੇ ਇਹ ਸੂਈ ਨੂੰ ਇਹਨੂੰ ਵੀ ਢਾਈ ਕੁ ਮਹੀਨੇ ਹੋਏ ਆ ਢਾਈ ਕੁ ਮਹੀਨੇ ਦਾ ਟਾਈਮ ਲਗਭਗ ਸੂਈ ਨੂੰ ਵਗਿਆ ਤੇ ਇਹ ਕਨਫਰਮ ਹੈ ਵੀ ਆਪਣੇ 1 ਮਹੀਨਾ ਟੀਕਾ ਲੱਗੇ ਲੋ 1 ਮਹੀਨਾ ਹਾਂਜੀ ਠੀਕ ਘਰਾਂ ਦੇ ਕਹਿਣ ਮੁਤਾਬਕ ਦੁੱਧ ਕਿੰਨਾ ਤਿਆਰ ਦੁੱਧ 8 ਲੀਟਰ ਆ ਤੇ ਬੱਚਾ ਨਹੀਂ ਹੈਗਾ ਬੱਚਾ ਨਹੀਂ ਜੇਗਾ ਦੋਵੇਂ ਟਾਈਮ ਭੜੇ ਤੇ ਮਿਲਦੀ ਹਾਂਜੀ ਇਹਦਾ ਮੁੱਲ ਦੱਸ ਦिए ਇਹਦਾ ਮੁੱਲ ਜੀ ਮੋਹਲਾ ਪਾਸੇ ਹੀ ਰੱਖਨੇ ਆਜਾ ਅੱਛਾ ਜੀ ਇਹ ਵੀ 55 ਚ ਪਹੁੰਚ 100 ਕਿਲੋਮੀਟਰ ਦੀ ਇਹ 55 ਚ 100 ਕਿਲੋਮੀਟਰ ਦੀ ਪਹੁੰਚ ਹਾਂਜੀ ਹਾਂਜੀ ਠੀਕ ਹੈ ਜੀ ਤੇ ਜੇ ਕੋਈ ਗੱਡੀ ਆਉਦੀ ਲਿਆਵੇ ਤਾਂ ਫਿਰ ਫਿਰ 3000 ਰੁਪਏ ਲਸ ਕਰਕੇ ਫਿਰ 55 ਆਲੀ ਠੀਕ ਹੈ ਜੀ ਲੋ ਜੀ ਦੋਸਤੋ ਸੂਬਾ ਆਈ ਵੀ ਵੀਰ ਕਹਿੰਦਾ ਵੀ ਪਹਿਲਾ ਸਹੀ ਦੂਜੇ ਆ ਤੇ ਗੱਬਣਿਆ ਇੱਕ ਮਹੀਨੇ ਦਾ ਟਾਈਮ ਇਹਨੂੰ ਟੀਕਾ ਲਾ ਕੇ ਹੋ ਗਿਆ ਕੋਈ ਇੰਨਾ ਕੀ ਟਾਈਮ ਦੋਸਤੋ ਮਹੀਨਾ ਸਵਾ ਮਹੀਨਾ ਦੇ ਲਾਗੇ ਬਣੇ ਟਾਈਮ ਲੱਗਾ ਟੀਕੇ ਨੂੰ ਹੋਏ ਜੀ 8 ਲੀਟਰ ਦੁੱਧ ਤਿਆਰ ਚਲੋ ਜੀ ਕਈ ਭੈਣ ਭਰਾ ਆਂ ਦਿੰਦੇ ਆ ਗੱਲ ਇਹ ਆਪਾਂ ਦੀਏ ਵੀ ਮਹੀਨੇ ਦੀ ਸੂਈ ਆ ਹਾਂਜੀ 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 ਅਗਲਾ ਜੇ ਆਗੇ ਵੰਡ ਬੜੀ ਵੰਡ ਪਾ ਦੇ ਲਾਲਚ ਕਰ ਦੀਦਾ ਵੀ ਦੁੱਧ ਹੋਰ ਵਧਾਈ ਆਹੋ ਕਈ ਰਮੁ ਜੀ ਅਗਲੇ ਤਾਂ ਜਾ ਕੇ ਡੰਗਰ ਡੰਗਰ ਬੱਚਾ ਛੱਡ ਦੇ ਹਾਂਜੀ ਹਾਂਜੀ ਮੁੜ ਕੇ ਅਗਲੇ ਆਪਾਂ ਨੂੰ ਆਖਣਾ ਆਪਾਂ ਤਾਂ ਨੂੰ ਪਹਿਲਾਂ ਹੀ ਆਪਾਂ ਮਹੀਨੇ ਦੀ ਸੂਈ ਨਹੀਂ ਆਂਦੇ ਠੀਕ ਹੈ ਜੀ ਆਪਾਂ ਇਹ ਗੱਲ ਦੱਸਣਾ ਵੀ ਇੰਨੇ ਜਿਹੇ ਦੀ ਸੂਈ ਆ 1 ਮਹੀਨੇ ਦਾ ਟਾਈਮ ਲੱਗਦਾ ਹਾਂਜੀ ਤੇ ਬਣੀ ਆਪਾਂ ਦੱਸਣ ਦੇ ਮਹੀਨਾ ਹੋ ਗਿਆ ਬੜੀ ਆਹ ਲੋ ਦੋਸਤੋ ਕਰ ਲਓ ਚੱਕ 8 ਲੀਟਰ ਦੁੱਧ ਜੀ ਅਗਲੇ 58000 ਰੁਪਇਆ ਰੇਟ ਦਾ ਅਵਲ ਨੂੰ ਆਪਾਂ ਸਹੀ ਗੱਲ ਦੱਸਾਂਗੇ ਪੁੱਜੂ ਲੈ ਜੀ ਅਗਲਾ ਨਹੀਂ ਤੇ ਕੋਈ ਗੱਲ ਠੀਕ ਹੈ ਜੀ ਹੈ ਕਿ ਨਹੀਂ ਗੱਲ ਆਓ ਜੀ ਇਹ ਤੇ ਗੱਲ ਹੈ ਜੀ ਇਹਨੇ ਉਹ ਚੀਜ਼ ਵਾਰਾ ਖਾਦੀ ਫਾਦੀ ਨਾਲੇ ਜੇ ਅਗਲੇ ਦੀ ਚਲੋ ਜੇ ਆਜ ਕੀ ਜਾ ਕੇ ਗੱਪਣੇ ਜੇ ਅਗਲੇ ਦੀ ਬਣੀ ਨਿਕਲੂਗੀ ਤੇ ਅਗਲਾ ਫੇਰ ਆਉ ਆਓ ਜੀ ਚਲੋ ਅਗਲੇ ਦਾ ਫਾਇਦਾ ਹੀ ਹੈ ਧਿਆਨ ਆ ਰਾਂਦਾ ਹੀ ਹੈ ਭੈਣ ਭਰਾ ਦੱਸਿਓ ਵੀਰ ਤਿੰਨ ਨੰਬਰ ਦੀ ਡਿਟੇਲ ਇਹਦਾ ਭਾਈ ਸੂਰਾ ਪਹਿਲਾ ਏ ਹਾਂ ਜੀ ਤੇ ਬਾਕੀ ਪਹਿਲੇ ਪਹਿਲੇ ਜੀ ਇਹ ਵੀ ਘਰ ਦਾ ਪਹਿਲਾ ਇਹਦਾ ਵੀ ਇਹ ਜਿਹੜੀ ਆ ਨਾ ਇਹ ਬਣਗੇ ਪਨੀਆਂ ਦੇਣਾ ਦੀ 25 ਦਿਨ ਦੀ 25 ਦਿਨ ਹਾਂ ਜੀ ਹਾਂ ਤੇ ਸੂਈ ਨੂੰ ਇਹਨੂੰ ਜਿਹੜੇ ਆ ਢਾਈ ਨਾ ਤਨਾ ਮਹੀਨੇ ਤਾਂ ਤਾਂ ਦਾ ਤਾਂ ਦੇ ਤਿੰਨ ਦਿਨ ਲੱਗੇ ਤਿੰਨਾਂ ਦੀ ਲਾ ਲੋ ਤੇ ਜਾਨੀ ਕਿ ਢਾਈ ਤਿੰਨ ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਹਾਂ ਜੀ ਹਾਂ ਤੇ ਬਣੀ ਨੂੰ ਪੰਜੀ ਦਿਨ ਹੋ ਜੇ ਤੇ 8 ਕਿਲੋ ਦੁੱਧ ਆ ਤੇ ਬੱਚੇ ਬਚਾ ਨਹੀਂ ਹੈਗਾ ਹਾਂ ਜੀ ਤੇ ਮਿਲਦੀ ਭੜੇ ਤੇ ਮਿਲਦੀ ਸਾਰੀਆਂ ਭੜੇ ਤੇ ਬੱਚੇ ਚਪੜਾ ਮਚਦੇ ਨਹੀਂ ਨਹੀਂ ਜੀ ਹਾਂ ਠੀਕ ਹੈ ਜੀ ਕੀ ਮੁੱਲ ਕਰਨਾ ਜੀ ਦਾ ਇਹਦਾ ਮੁੱਲ ਸੇਮ ਹੀ ਆ 55000 55 ਦੀ ਜਾਣ ਦਾ ਵੀ ਪਹੁੰਚੀ ਲਓ ਜੀ ਦੋਸਤੋ ਤਿੰਨੇ ਮੱਜਾਂ ਤਿੰਨੇ ਮੱਜਾਂ 55000 ਦੇ ਵਿੱਚ ਹੋਣਗੀਆਂ ਰੇਟ ਤਿੰਨਾਂ ਦਾ 55 55 55 ਹਾਂ ਜੀ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ ਹਾਂ ਜੀ ਕੱਢੀਏ ਜੀ ਬਾਹਰ ਨੂੰ ਲਓ ਦੋਸਤੋ ਚੈੱਕ ਕਰ ਲਓ ਪਹਿਲਾ ਸੂਆ ਸਹੀ ਦੂਜੇ ਅਥੇ ਗੱਲ ਕੋਈ 20 25 ਦਿਨ ਦਾ ਟਾਈਮ ਟਿਕਾ ਲੱਗਣ ਹੋ ਗਏ ਜੇ ਕਨਫਰਮ ਦੋਸਤੋ ਕੋਈ ਨਹੀਂ ਚੈੱਕ ਪਾਸ 8 ਲੀਟਰ ਦੁੱਧ ਹੋਊਗਾ ਜੀ ਮੌਕੇ ਦਾ ਤਿਆਰ ਵੀਰ ਕਹਿੰਦਾ ਨਾ ਪੂਆ ਪਹਿਲਾਂ ਜੀ ਦਜੀ ਵਾਰ ਤੇ ਗੱਬਣ ਪਹਿਲਾ ਸੁਆ ਦਜੀ ਸੁਆ ਕੇ ਗੱਬਣ ਥੋੜਾ ਜਿਹਾ ਸਿੰਘ ਜਰੂਰ ਖੁੱਲਾ ਰੱਖ ਦੀ ਸਿੰਘਾਂ ਅੱਲਾ ਕੋਈ ਵੀਰ ਵਖੇ ਮੈਨਾਂ ਹੀ ਆਰਡਰ ਕੁਆਲਟੀ ਬਹੁਤ ਚੰਗੀ ਜੀ ਬਾਕੀ ਬੈਕ ਸਾਈਡ ਤੋਂ ਵਖੇ ਬਿਲਕੁਲ ਝੂਟੀਆਂ ਵਾਲਾ ਹੀ ਇਹ ਬੈਕ ਸਾਈਡ ਸਾਰੀ ਦੇਖ ਦੀ ਜਫਰਾ ਮਾਦੀ ਚ ਆਉਂਦੀ ਥੋੜੀ ਲਓ ਜੀ ਖਰੋ ਚੱਕ ਜੀ ਜਫਰਾ ਵਾਲੀ ਮਾਝੇ ਠੀਕ ਹੈ ਜੀ ਸੇਮ ਰੇਟ ਦੋਸਤੋ ਤਿੰਨਾ ਮੱਜਾਂ ਦਾ 55 55 55 ਜਿਹੜੀ ਮੱਜ ਤਿੰਨਾ ਚੋਂ ਜਿਹੜੀ ਵੀਰ ਨੂੰ ਪਸੰਦ ਆਊਗੀ ਵੀਰਨਾ ਫੋਨ ਤੇ ਕਰੋ ਗੱਲਬਾਤ ਖੀਦੋ ਔਰ ਦੋਸਤੋ ਲਾਤੀ ਵੀਰਨੇ ਇਸ ਤੋਂ ਅੱਗੇ ਦੋਸਤੋ ਇੱਕ ਮੱਜ ਹੋਰ ਹੈ ਵੀਰ ਦੇ ਕੋਲ ਹਾਂਜੀ ਇਹ ਭਾਈ ਸੂਆ ਦੱਜਾ ਭਵੇਂ ਕੋਤੇ ਡਲ ਆਲੇ ਭੈਣਾਂ ਭਰਾਵਾਂ ਦੀ ਗਾਲੀ ਆ ਹਾਂਜੀ ਤੇ ਆਪਾਂ ਨੂੰ ਦਸਨ ਦਾ ਖਿਆਲ ਭੁੱਲ ਗਿਆ ਵੀ ਇਹ ਅੱਲੇ ਤੇ ਤੀਜੇ ਨੰਬਰ ਵਾਲੀ ਜਿਹੜੀ ਤੇ ਚੌਥੀ ਵਾਲੀ ਇਹ ਨੀਲੀ ਨੀਲੀ ਦਾ ਪੱਕਾ ਰੱਖ ਦਿੰਦਾ ਮੈਂ ਹਾਂਜੀ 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 ਤੇ ਨਹੀਂ ਹਾਂਜੀ ਹਾਂਜੀ ਫੇਰ ਚਲੋ ਵਿਖਾ ਦਿੱਤੀਆਂ ਠੀਕ ਹੈ ਕੋਈ ਨਹੀਂ ਵਿਖਾਦਾ ਤੇ ਦੁੱਧ ਦੇ ਥੱਲੇ ਵੀ 7 ਲੀਟਰ ਜੇ ਪੱਕਾ 7 ਲੀਟਰ ਜਿਹੜਾ ਚਵਾਈਆ ਦੁੱਧ ਹੁੰਦਾ ਤੇ ਇਹਨੂੰ ਜਿਹੜੀ ਬਣੀ ਨੂੰ ਨਾ 40 ਦਿਨ ਹੋਏ ਜੇ ਸੁਈ ਨੂੰ 3.5 ਮਹੀਨੇ ਹੋਏ 1.5 ਮਹੀਨਾ ਬਣੀ ਨੂੰ ਹੋ ਗਿਆ ਹਾਂਜੀ ਠੀਕ ਹੈ ਜੀ ਤੇ ਬਾਕੀ ਇਹ ਆ ਵੀ ਚਲੋ 7 ਕਿਲੋ ਦੁੱਧ ਤੇ ਆ ਗਾੜੀ ਭੈਣ ਪਰ ਹਾਂਜੀ 7 ਲੀਟਰ ਤੇ ਬੱਚਾ ਨਹੀਂ ਹੈਗਾ ਮਿਲਦੀ ਭੜੇ ਦੇ ਕੀ ਰੇਟ ਹੈ ਇਹ ਭਾਜੀ ਜਿਹੜੀ ਆ ਪਾ ਜਸਨੋਂ ਹਾਂ ਇਹ ਦਾ ਥੋੜਾ ਜਿਹਾ ਕੋਈ ਨਹੀਂ ਲੈਸ ਕਰ ਦਿੰਨੇ ਉਹਨਾਂ ਨੂੰ ਹਾਂਜੀ ਇਹ ਆਪਾਂ 54000 ਤੇ ਪਹੁੰਚ ਕਰਾਂਗੇ ਅੱਛਾ ਜੀ 54000 ਪਹੁੰਚ ਕਰਤੀ ਤੇ ਬਾਕੀ ਰਹਿ ਗਿਆ 51 ਹਾਂਜੀ ਜੇ ਉਦਾਂ ਕੋ ਖੜੇ ਤੇ ਫਿਰ 51 ਜੇ ਮਤਲਬ ਆਪ ਦੀ ਗੱਡੀ ਵੀ ਲੈ ਕੇ ਆਵੇਂ ਫਿਰ 51000 ਤੇ ਜੇ ਗੱਡੀ ਆਪ ਜੇ ਪਹੁੰਚ ਕਰਾ ਦੇ ਫਿਰ 54 ਫਿਰ 54 ਹਾਂਜੀ ਯਾਨੀ ਕਿ 1000 ਰੁਪਏ ਲੈਸ ਹੋ ਗਏ ਹਾਂਜੀ ਹਾਂਜੀ ਠੀਕ ਹੈ ਜੀ ਤੇ ਬਾਕੀ ਜੇ ਕੋ ਚੌਵੇਂ ਮਈਆਂ ਇਕੱਠੀਆਂ ਲਵੇ ਹਾਂਜੀ ਤਾਂ ਫਿਰ ਜੇ ਕੋ ਪੋਠਾ ਹੀ ਨਹੀਂ ਨਾ ਚਾਹੁੰਦਾ ਹੂੰ ਤੇ ਫੇਰ ਆਪਾਂ ਉਤਲੇ ਲਾ ਦੇਣੇ ਸਾਰੇ ਤੇ ਉਦਰਾ 5-5000 ਛੱਡ ਦੇ ਕਰਾਇਆ ਠੀਕ ਹੈ ਕਰਾਇਆ ਅਗਲੇ ਦਾ ਤੇ 2 ਲੱਖ ਦਵੇ ਤੇ ਮਈਆਂ ਚਮੇ ਲਵੇ ਚਾਰ ਮੱਝਾਂ 2 ਲੱਖ ਦੇ ਵਿੱਚ ਤੇ ਜੀ ਕੋਈ ਵੀਰ ਕੱਲੀ ਕੱਲੀ ਖਰੀਦੋ ਤੇ ਫੇਰ ਉਹਦਾ ਰੇਟ ਹੈਗਾ 55000 ਰੁਪਏ ਤੇ 100 ਕਿਲੋਮੀਟਰ ਤੱਕ ਵੀ ਪਹੁੰਚ ਹੋਣੀ ਹਾਂਜੀ ਹਾਂਜੀ ਦੇਖੋ ਚਮੇ ਲੈਂਦਾ ਸਰ 2 ਲੱਖ ਦੀਆਂ ਚਾਰੇ 2 ਲੱਖ ਰੁਪਏ ਦੀਆਂ ਹਾਂਜੀ ਹਾਂਜੀ ਮਤਲਬ ਬਿਨਾਂ ਆਊਟ ਕਰਾਏ ਤੋਂ ਹਾਂਜੀ ਹਾਂਜੀ ਕਰਾਏ ਤੋਂ ਬਿਨਾਂ ਜੀ ਕਟੋ ਜੀ ਕਰ ਦਿਓ ਕਰਾਏ ਤੋਂ ਬਿਨਾਂ ਕਨ ਭਰਮ ਦੱਸਿਆ ਚੰਗਾ ਮਨੇ ਕਿ ਮੜ ਕੇ ਕਈ ਵੀ ਇਹਨਾਂ ਨੇ 2 ਲੱਖ ਰੁਪਏ ਦੇ ਵਿੱਚ ਪਹੁੰਚ ਕੀਤੀ ਨਹੀਂ ਨਹੀਂ 2 ਲੱਖ ਦੇ ਵਿੱਚ ਨਹੀਂ 5 2 ਲੱਖ ਚ ਚਾਰ ਮਜਾਂ ਠੀਕ ਹੈ 2 ਲੱਖ ਦੀਆਂ ਮਜਾਂ ਚਾਰ ਚ ਚੋਵੇਂ ਜੇ ਕੋ ਚਾਰ ਨਹੀਂ ਲਿੰਦਾ ਹੈ ਚਾਰੇ ਮਜਾਂ ਦੀ ਹਾਂਜੀ ਤੇ ਜੇ ਕਿਸੇ ਵੀਰ ਨੇ ਚਾਰਾਂ ਮਜਾਂ ਦੀ ਪਹੁੰਚ ਕਰਾਉਣੀ ਤੇ ਫੇਰ ਦੋਸਤੋ ਰੇਟ ਜਿਹੜਾ ਵੀਡੀਓ ਚ ਦੱਸਿਆ ਗਿਆ ਉਹ ਲੱਗੂਗਾ ਜੀ ਹਾਂਜੀ ਹਾਂਜੀ ਲਓ ਜੀ ਕਰੋ ਚੈੱਕ ਹਾਂ ਲਓ ਜੀ ਚੈੱਕ ਕਰੋ ਵਾਹ ਬੇਸ਼ੱਕ ਦੂਜਾ ਮਾਲੀ ਕੋ ਤਾਂ ਮਾਲੀ ਕੋ ਸਾਹਮਣੇ ਹੀ ਜਾਲੋ ਜੀ ਕਰੋ ਚੱਕ ਜੀ ਸੀਲਸ ਲੱਗ ਗਿਆ ਜੀ ਕਰੋ ਚੱਕ ਲੈ ਜੀ ਚ ਰੇਂਜ 1000 ਰੁਪਏ ਦੋਸਤੋ ਰੇਟ ਦਾ ਮੌਕੇ ਦਾ 100 ਕਿਲੋਮੀਟਰ ਤੱਕ ਦੀ ਪਹੁੰਚ ਫਰੀ ਲੋ ਜੀ ਕਰੋ ਚੱਕ ਜੀ ਜਗਦੀ ਮਨਰ ਵੀ ਮਾਈਟ ਹਾਂਜੀ ਰਾਜੀ ਹੈ ਜੀ ਪੂਰੀ ਚਲੋ ਜਿੰਨੀ ਹੈਗੀ ਕਰਮਾਂ ਦੀ ਹਾਂ ਲਓ ਦੋਸਤੋ ਚਾਰ ਮਾਗ ਮੈਂ ਤੁਹਾਨੂੰ ਦਿਖਾਇਆ ਜਿਨ੍ਹਾਂ ਦੇ ਵਿੱਚ ਦੋ ਮੱਜਾਂ ਜਿਹੜੀਆਂ ਕੋਜ ਪੱਖ ਨੀਲੀ ਰਵੀ ਦਾ ਰੱਖਦੀਆਂ ਤੁਸੀਂ ਚੈੱਕ ਕਰ ਲਿਓ ਮੈਂ ਤੁਹਾਨੂੰ ਦੁਬਾਰਾ ਇੱਕ ਦੀ ਸਾਰੀ ਮੱਜਾਂ ਦੇ ਕੈਮਰਾ ਮਾਰਕੀਟ ਖਾ ਦੇਣਾ ਹਰ ਲਓ ਜਿਹੜੇ ਜਨੇ ਭਣ ਭਾਣ ਗਾੜੀ ਰੱਖਣੀ ਟੀਕੇ ਜਿਹੜੀ ਨੀਲੀ ਦੇ ਪੱਖ ਚਾਂਦੀ ਟੀਕੇ ਨੀਲੀ ਦੇ ਲੱਗੇ ਸਾਰੇ ਠੀਕ ਹੈ ਜੀ ਲਓ ਦੋਸਤੋ ਚੈੱਕ ਤੁਸੀਂ ਕਰ ਲਓ ਬਾਕੀ ਦੋਸਤੋ ਚਾਰੇ ਮਜਾ ਸੁਈਆਂ ਸਵਈਆਂ ਵਾ ਮੇਰੇ ਵੀਰੇ ਇੱਕ ਟਾਈਮ ਦੋ ਟਾਈਮ ਚੋਕ ਜਿਹੜੀ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ ਐਡਰੈਸ ਏ ਖਰੀ ਵੀਰ ਦਾ ਫੇਰ ਬੋਲ ਦੇਣਾ ਪਿੰਡ ਹੈਗਾ ਜੀ ਉਹਦਾ ਚਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼ਰੀ ਤਰਨਤਨ ਸਾਹਿਬ ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾ ਆਪਣਾ ਫੋਨ ਨੰਬਰ ਵੀਰੇ ਖਰੀ ਫੇਰ ਬੋਲ ਦੇ ਫੋਨ ਨੰਬਰ ਹੈਗਾ ਜੀ 6284744127 ਹਾਂਜੀ 6284744127 ਬਾਕੀ ਭਾਜੀ ਹੱਥ ਜੋੜ ਕੇ ਇਹੋ ਬੇਨਤੀ ਆ ਵੀਡੀਓ ਆਪਣੀ ਪਰਿਵਾਰ ਦੇ ਵਿੱਚ ਬੈਠ ਕੇ ਜਿਹੜਾ ਡੰਗਰ ਚੰਗਾ ਲੱਗਦਾ ਫੇਰ ਆਪਾਂ ਵਸਾਈ ਵੀ ਨਾ ਪਾਓ ਠੀਕ ਹੈ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਰਿਆ ਕਰੋ ਠੀਕ ਹੈ ਧੰਨਵਾਦ ਹਾਂਜੀ ਹਾਂਜੀ ਕਿਉਂਕਿ ਜਿਹੜੇ ਭੈਣ ਭਰਾ ਆ ਕੇ ਇਹਨੇ ਚਲੋ ਲੈਣੀ ਮਾਤਰ ਨੇ ਉਹ ਤੇ ਵੀਡੀਓ ਪਹੁੰਚ ਜੇ ਹਾਂਜੀ ਹਾਂਜੀ ਆਓ ਕਿ ਅਗਲੇ ਦਾ ਫਾਇਦਾ ਹੋ ਜੀ ਹਾਂਜੀ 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 ਬਹੁਤ ਵਧੀਆ ਗੱਲ ਹੈ ਤੁਹਾਡੀ ਬਾਕੀ ਦੋਸਤੋ ਵੀਰ ਨੇ ਕਹਿ ਦਿੱਤੀ ਇਹ ਗੱਲ ਕਿ ਆਪਣੀ ਤਸੱਲੀ ਆਪਣੇ ਪਰਿਵ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ